ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ gurugranthsahib ਜੀ ਵਿੱਚ ਜਿਹੜਾ ਮਹੱਲਾ ਪੰਜਵਾਂ ਗਾਥਾ ਸਿਰਲੇਖ ਦੇ ਹੇਠ ਦਰਜ guru arjan ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਸ਼ਬਦ ਪੰਜ ਅੱਠ ਦੀ ਵਿਚਾਰ ਕਰਾਂਗੇ।
ਜੀ, ਇਹਨਾਂ ਸ਼ਬਦਾਂ 'ਚ ਨਾ ਸੰਗਤ, ਹਉਮੈ ਤੇ ਅਸਲ ਜ਼ਿੰਦਗੀ ਦੀ ਰਾਹ ਬਾਰੇ ਨਾ ਬਹੁਤ ਕਮਾਲ ਦੀਆਂ ਗੱਲਾਂ ਨੇ।
ਤੇ ਸ਼ੁਰੂਆਤ ਸ਼ੁਰੂਆਤ ਹੀ ਇੱਕ ਬਹੁਤ ਖੂਬਸੂਰਤ ਕੁਦਰਤੀ ਮਿਸਾਲ ਨਾਲ ਹੁੰਦੀ ਹੈ, ਚੰਦਨ ਤੇ ਨਿੰਮ ਦੇ ਦਰਖਤਾਂ ਦੀ।
ਹੂੰ ਹਾਂ, ਜਿਵੇਂ ਬਾਣੀ ਚ ਆਉਂਦਾ ਹੈ ਕਿ ਮਲਿਆ ਪਰਬਤ ਤੇ ਚੰਦਨ ਕੋਲ ਰਹਿ ਕਰਕੇ ਕੌੜੀ ਨਿੰਮ ਵੀ ਮਹਿਕਣ ਲੱਗ ਪੈਂਦੀ ਹੈ।
ਹੂੰ
ਮਲਾਗਰ ਸੰਗੇਣ ਨਿੰਮ ਬਿਰਖ ਸੀ ਚੰਦਨਹ।
ਬਿਲਕੁਲ। ਮਲਾਇਆਗਰ ਮਤਲਬ ਮਲੇ ਪਰਬਤ, ਜਿੱਥੇ ਚੰਦਨ ਦੇ ਬੂਟੇ ਬਹੁਤ ਉੱਗਦੇ ਹਨ, ਤੇ ਉਹਨਾਂ ਦੀ ਸੰਗਤ ਵਿੱਚ ਸੰਗੇਣ ਨਿੰਮ ਬਿਰਖ ਵੀ ਖੁਸ਼ਬੂਦਾਰ ਹੋ ਜਾਂਦਾ ਹੈ, ਚੰਦਨਹ।
ਹਾਂ ਹਾਂਜੀ ਹੂੰ ਜੀ।
ਚੰਗੀ ਸੰਗਤ ਦੀ ਤਾਕਤ ਦਾ ਇਸ ਤੋਂ ਵਧੀਆ ਮਿਸਾਲ ਹੋਰ ਕੀ ਹੋ ਸਕਦੀ ਹੈ?
ਪਰ ਫਿਰ ਉੱਥੇ ਹੀ ਇੱਕ ਸਵਾਲ ਖੜਾ ਹੁੰਦਾ ਹੈ, ਜੇ ਨਿੰਮ ਬਦਲ ਸਕਦੀ ਹੈ ਤਾਂ ਨਾਲ ਖੜਾ ਬਾਂਸ ਨਿਕਟ ਬਸੰਤੋ ਬਾਂਸੋ ਕਿਉਂ ਨਹੀਂ ਮਹਿਕਦਾ?
ਹਾਂ, ਤੇ ਇਹੀ ਸਵਾਲ ਸਾਰੀ ਗੱਲ ਦੀ ਜੜ ਹੈ। ਬਾਣੀ 'ਚ ਸ਼ਬਦ ਹੈ ਅਹੰਗ ਬੁੱਧ।
ਅਹੰਗ ਬੁੱਧ ਮਤਲਬ ਹੰਕਾਰ ਵਾਲੀ ਬੁੱਧੀ।
ਹਾਂਜੀ, ਪਰ ਇਹ ਸਿਰਫ ਹੰਕਾਰ ਨਹੀਂ। ਦਿਲਚਸਪ ਗੱਲ ਇਹ ਹੈ ਕਿ ਇੱਥੇ ਖਾਸ ਤੌਰ ਤੇ ਉਸ ਦੇ ਲੰਬੇ ਕੱਦ ਦੇ ਹੰਕਾਰ ਦੀ ਗੱਲ ਹੋ ਰਹੀ ਹੈ।
ਅੱਛਾ।
ਬਾਂਸ ਲੰਬਾ ਤਾਂ ਹੁੰਦਾ, ਪਰ ਅੰਦਰੋਂ ਬਿਲਕੁਲ ਖੋਖਲਾ ਹੁੰਦਾ ਹੈ।
ਹਾਂ
ਮਤਲਬ ਬਾਹਰੋਂ ਦਿੱਖ ਹੈ, ਪਰ ਅੰਦਰ ਕੁਝ ਨਹੀਂ।
ਹੂੰ
ਤੇ ਇਹੀ ਹੰਕਾਰ ਉਸ ਨੂੰ ਅੱਗੇ ਸਿੱਖਣ ਤੋਂ ਰੋਕ ਦਿੰਦਾ ਹੈ।
ਹੂੰ
ਅਹੰਗ ਬੁੱਧ ਨਾ ਬੋਹਤ ਤੇ।
ਵਾਹ, ਬੜੀ ਸੋਹਣੀ ਤੇ ਢੁਕਵੀਂ ਮਿਸਾਲ ਹੈ। ਫਿਰ ਇਸ ਤੋਂ ਅਗਲਾ ਵਿਚਾਰ ਤਾਂ ਹੋਰ ਵੀ ਮਤਲਬ ਹੈਰਾਨ ਕਰਨ ਵਾਲਾ ਹੈ। ਪਰਮਾਤਮਾ ਦੀ ਉਸਤਤ ਨੂੰ ਇੱਕ ਹਥਿਆਰ ਦੱਸਿਆ ਗਿਆ ਹੈ। ਇਹ ਕਿਵੇਂ?
ਹਾਂ, ਤੇ ਇਹ ਬਹੁਤ ਜ਼ੋਰਦਾਰ ਵਿਚਾਰ ਹੈ।
ਹੂੰ
ਬਾਣੀ ਕਹਿੰਦੀ ਹੈ ਗਾਥਾ ਗੁੰਫ ਗੋਪਾਲ।
ਗੁੰਫ ਗੁੰਫ ਦਾ ਮਤਲਬ ਹੈ ਗੁੰਦਣਾ, ਜਿਵੇਂ ਆਪਾਂ ਫੁੱਲਾਂ ਦੀ ਮਾਲਾ ਗੁੰਦੇ ਹਾਂ।
ਅੱਛਾ।
ਹਾਂ, ਮਤਲਬ ਸਿਫਤ ਸਲਾਹ ਕੋਈ ਇੱਕ ਵਾਰ ਦਾ ਕੰਮ ਨਹੀਂ, ਇਹ ਤਾਂ ਰੱਬੀ ਯਾਦ ਨੂੰ ਲਗਾਤਾਰ ਆਪਣੇ ਮਨ ਵਿੱਚ ਗੁੰਦਣ ਦੀ ਇੱਕ ਕਿਰਿਆ ਹੈ, ਇੱਕ ਸਰਗਰਮ ਪ੍ਰੋਸੈਸ ਹੈ।
ਤੇ ਜਦੋਂ ਮਨ ਇਸ ਕੰਮ ਵਿੱਚ ਲੱਗਾ ਹੋਵੇ,
ਤਾਂ ਫਿਰ ਹਉਮੈ ਲਈ ਕੋਈ ਥਾਂ ਹੀ ਨਹੀਂ ਬਚਦੀ। ਇਸੇ ਲਈ ਕਿਹਾ ਹੈ ਮਥੰਗ ਮਾਨ ਮਰਦਨਹ। ਮਨ ਦਾ ਮਾਨ, ਹੰਕਾਰ ਇੱਕ ਤਰ੍ਹਾਂ ਨਾਲ ਮਾਰਿਆ ਜਾਂਦਾ ਹੈ, ਕੁਚਲਿਆ ਜਾਂਦਾ ਹੈ, ਮਰਦਨਹ।
ਹੂੰ
ਤੇ ਨਾਲ ਹੀ ਉਸਤਤ ਨੂੰ ਹਰ ਬਾਣ ਹੈ ਵੀ ਕਿਹਾ ਹੈ।
ਰੱਬੀ ਤੀਰ।
ਹਾਂਜੀ, ਇੱਕ ਤੀਰ ਜਿਹੜਾ ਸਿੱਧਾ ਪੰਜ ਵਿਕਾਰਾਂ, ਪੰਜ ਸਤਰੇਣ, ਜਿਨ੍ਹਾਂ ਨੂੰ ਵੈਰੀ, ਸ਼ਤਰੂ, ਸਤਰੇਣ ਕਿਹਾ ਹੈ, ਉਹਨਾਂ ਤੇ ਵਾਰ ਕਰਦਾ ਹੈ। ਹਰੀ ਬਾਣ ਹੈ ਪਰਹਾਰਣ ਹੈ ਤੇ ਉਹਨਾਂ ਨੂੰ ਖਤਮ ਕਰ ਦਿੰਦਾ ਹੈ।
ਤਾਂ ਫਿਰ ਇਹ ਹਥਿਆਰ ਇੱਕ ਅੰਦਰੂਨੀ ਲੜਾਈ ਲਈ ਹੈ, ਤੇ ਜੇ ਇਹ ਲੜਾਈ ਜ਼ਿੰਦਗੀ ਦੇ ਸਫ਼ਰ ਦਾ ਹਿੱਸਾ ਹੈ, ਤਾਂ ਇੱਕ ਸਫ਼ਰ, ਇਹ ਰਸਤਾ ਜਿਸ ਨੂੰ ਸੁਖ ਪੰਥਾ ਕਿਹਾ ਗਿਆ ਹੈ, ਉਹ ਕੀ ਹੈ?
ਇਹ ਸੁਖ ਪੰਥਾ ਅਸਲ ਵਿੱਚ ਗੁਰੂ ਦੇ ਦੱਸੇ ਰਾਹ ਤੇ ਚੱਲਣਾ ਹੈ। ਬਚਨ ਸਾਧ ਸੁਖ ਪੰਥਾ।
ਠੀਕ ਹੈ।
ਤੇ ਇਸ ਰਾਹ ਤੇ ਚੱਲਣ ਲਈ ਬੁੱਧੀ ਗੁਰੂ ਦੀ ਸਿੱਖਿਆ, ਐਵੇਂ ਹੀ ਨਹੀਂ ਮਿਲਦੀ।
ਓ।
ਇਹ ਸੋਝੀ ਮਿਲਦੀ ਹੈ ਵੱਡੇ ਭਾਗਾਂ ਵਾਲਿਆਂ ਨੂੰ, ਚੰਗੇ ਕਰਮ ਕਰਨ ਵਾਲਿਆਂ ਨੂੰ। ਲਹੰਥਾ ਵੱਡ ਕਰਮਣਾ।
ਤੇ ਇਸ ਗੁਰੂ ਦੇ ਰਾਹ ਤੇ ਚੱਲਣ ਦਾ ਕੀ ਫਾਇਦਾ?
ਇਸ ਰਾਹ ਤੇ ਚੱਲਣ ਵਾਲਾ ਬਾਣੀ ਅਨੁਸਾਰ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਂਦਾ ਹੈ। ਰਹੰਥਾ ਜਨਮ ਮਰਣੇਨ। ਹੁਣ ਇਸ ਦਾ ਮਤਲਬ ਸਿਰਫ ਮੁੜ-ਮੁੜ ਜਨਮ ਲੈਣਾ ਨਹੀਂ ਹੈ।
ਅੱਛਾ।
ਇੱਕ ਤਰ੍ਹਾਂ ਨਾਲ ਇਸ ਦੀ ਤੁਲਨਾ ਰੋਜ਼ਾਨਾ ਜ਼ਿੰਦਗੀ ਦੇ ਭਾਵਨਾਤਮਕ ਉਤਾਰ ਚੜ੍ਹਾਅ ਤੋਂ ਮੁਕਤੀ ਵਜੋਂ ਕੀਤੀ ਗਈ ਹੈ।
ਮਤਲਬ ਸੁੱਖ ਦੁੱਖ ਦੇ ਚੱਕਰ ਤੋਂ।
ਹਾਂਜੀ, ਬਿਲਕੁਲ। ਖੁਸ਼ੀ ਦਾ ਇੱਕ ਪਲ ਇੱਕ ਜਨਮ ਹੈ ਤੇ ਨਿਰਾਸ਼ਾ ਦਾ ਪਲ ਇੱਕ ਮੌਤ। ਇਹ ਰਾਹ ਸਾਨੂੰ ਇਸ ਜੀਵਨ ਵਿੱਚ ਉਸ ਰੋਲਰ ਕੋਸਟਰ ਤੋਂ ਆਜ਼ਾਦੀ ਦਿਵਾਉਂਦਾ ਹੈ।
ਤੇ ਇਹ ਆਜ਼ਾਦੀ ਮਿਲਦੀ ਕਿਵੇਂ ਹੈ?
ਬਾਣੀ ਕਹਿੰਦੀ ਹੈ, ਰਮਣੰ ਨਾਨਕ ਹਰ ਕੀਰਤਨਹ, ਪਰਮਾਤਮਾ ਦੀ ਸਿਫਤੀ ਸਲਾਹ ਦੀ ਬਾਣੀ ਦਾ ਕੀਰਤਨ ਕਰਨ ਨਾਲ, ਉਸ ਨੂੰ ਮਨ ਵਿੱਚ ਵਸਾਉਣ ਨਾਲ।
ਗਾਥਾ ਗੁੰਫ ਗੋਪਾਲ ਕਥਨ ਵਾਲੀ ਗੱਲ?
ਬਿਲਕੁਲ, ਮਨ ਵਿੱਚ ਗੁੰਦ ਕੇ।
ਤੇ ਜਿਹੜੇ ਇਸ ਰਾਹ ਤੇ ਨਹੀਂ ਚੱਲਦੇ, ਉਹਨਾਂ ਲਈ ਗੁਰੂ ਸਾਹਿਬ ਇੱਕ ਬਿਲਕੁਲ ਵੱਖਰੀ ਤਸਵੀਰ ਪੇਸ਼ ਕਰਦੇ ਹਨ, ਟੁੱਟੇ ਹੋਏ ਪੱਤਿਆਂ ਦੀ।
ਬਿਲਕੁਲ, ਤੇ ਇਹ ਤੁਲਨਾ ਬਹੁਤ ਗਹਿਰੀ ਹੈ। ਪੱਤਰ ਫੁਰੀਜੇਨ ਜੜੀਅਨ।
ਜਿਵੇਂ ਸੁੱਕ ਕੇ ਝੜੇ ਹੋਏ ਪੱਤੇ।
ਹਾਂਜੀ, ਜਿਵੇਂ ਉਹ ਪੱਤੇ ਮੁੜ ਕੇ ਰੁੱਖ ਨਾਲ ਨਹੀਂ ਜੁੜ ਸਕਦੇ, ਨਹ ਜੜੀਅਨ ਪੇੜ ਸੰਪਤਾ, ਉਸੇ ਤਰ੍ਹਾਂ ਨਾਮ ਵਿਹਾਉਣ ਲੋਕ
ਜੋ ਪਰਮਾਤਮਾ ਤੋਂ ਟੁੱਟ ਜਾਂਦੇ ਹਨ,
ਉਹ ਦੁੱਖਾਂ ਦੇ ਜੰਗਲ ਵਿੱਚ ਭਟਕਦੇ ਰਹਿੰਦੇ ਹਨ। ਨਾਮ ਬਿਹੂਣ ਬਿਖਮਤਾ, ਦਿਨ ਰਾਤ ਬਾਸਰੋ ਰਹਿਣੀ, ਉਸੇ ਸੁੱਖ ਦੁੱਖ ਦੇ ਚੱਕਰ ਵਿੱਚ ਫਸੇ ਰਹਿੰਦੇ ਨੇ। ਨਾਨਕ ਬਹੰਤੀ ਜੋ ਨਹੀਂ।
ਕਿੰਨਾ ਸਪਸ਼ਟ ਫਰਕ ਹੈ, ਇੱਕ ਪਾਸੇ ਸਥਿਰਤਾ ਦਾ ਰਾਹ ਤੇ ਦੂਜੇ ਪਾਸੇ ਇੱਕ ਸੁੱਕੇ ਪੱਤੇ ਵਾਂਗ ਭਟਕਣਾ।
ਸੋ ਕੁੱਲ ਮਿਲਾ ਕੇ ਇਹਨਾਂ ਸ਼ਬਦਾਂ ਰਾਹੀਂ ਸਾਨੂੰ ਸਮਝ ਆਉਂਦਾ ਹੈ ਕਿ ਚੰਗੀ ਸੰਗਤ ਬਦਲ ਸਕਦੀ ਹੈ, ਪਰ ਖੋਖਲਾ ਹੰਕਾਰ ਰੁਕਾਵਟ ਬਣਦਾ ਹੈ। ਅਹੰਗ ਬੁੱਧੀ ਨਾ ਬੁਹੱਤੇ। ਤੇ ਸਿਫਤ ਸਲਾਹ ਸਿਰਫ ਬੋਲਣਾ ਨਹੀਂ, ਸਗੋਂ ਹਉਮੈ ਨੂੰ ਜੜੋਂ ਪੁੱਟਣ ਦਾ ਇੱਕ ਤਰੀਕਾ ਹੈ। ਮਥੰਗ ਮਾਨ ਮਰਦ ਨਹੀਂ।
ਤੇ ਅੰਤ ਵਿੱਚ ਸਾਡੇ ਸਾਹਮਣੇ ਦੋ ਬਿਲਕੁਲ ਵੱਖਰੇ ਰਸਤੇ ਹਨ, ਇੱਕ ਸ਼ਾਂਤੀ ਵੱਲ, ਦੂਜਾ ਭਟਕਣ ਵੱਲ।
ਹਾਂਜੀ।
ਇਹਨਾਂ ਸ਼ਬਦਾਂ ਦੀ ਸਭ ਤੋਂ ਵੱਡੀ ਖੂਬਸੂਰਤੀ ਇਹੋ ਹੀ ਹੈ ਕਿ ਦਰਖਤਾਂ, ਪੱਤਿਆਂ, ਤੀਰਾਂ ਵਰਗੀਆਂ ਸਾਧਾਰਨ ਮਿਸਾਲਾਂ ਨਾਲ ਜ਼ਿੰਦਗੀ ਦੇ ਸਭ ਤੋਂ ਡੂੰਘੇ ਸੱਚ ਬਿਆਨ ਕਰਦੇ ਨੇ। ਇਹ ਸਾਰੀ ਗੱਲਬਾਤ ਤੋਂ ਇੱਕ ਸਵਾਲ ਜ਼ਰੂਰ ਪੈਦਾ ਹੁੰਦਾ ਹੈ ਜਿਸ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਹੈ।
ਹਾਂਜੀ, ਪੁੱਛੋ।
ਜਿਵੇਂ ਬਾਂਸ ਦਾ ਆਪਣੇ ਲੰਬੇ ਕੱਦ ਦਾ ਹੰਕਾਰ ਉਸ ਨੂੰ ਬਦਲਣ ਤੋਂ ਰੋਕਦਾ ਹੈ, ਅੱਜ ਦੀ ਦੁਨੀਆ ਵਿੱਚ ਸਾਡੇ ਅੰਦਰ ਅਜਿਹਾ ਕਿਹੜਾ ਕੱਦ ਹੋ ਸਕਦਾ ਹੈ, ਕੋਈ ਡਿਗਰੀ, ਕੋਈ ਰੁਤਬਾ, ਕੋਈ ਹੁਨਰ, ਜਿਸ ਤੇ ਸਾਨੂੰ ਮਾਣ ਤਾਂ ਬਹੁਤ ਹੈ, ਪਰ ਸ਼ਾਇਦ ਉਹੀ ਚੀਜ਼ ਸਾਨੂੰ ਅਸਲ ਵਿਕਾਸ ਕਰਨ ਤੋਂ ਅਣਜਾਣੇ ਵਿੱਚ ਰੋਕ ਰਹੀ ਹੋਵੇ?
ਹੂੰ ਵਾਕਈ ਇਹ ਬੜਾ ਡੂੰਘਾ ਵਿਚਾਰ ਹੈ ਜਿਸ ਦੇ ਉੱਤੇ ਸਾਡੇ ਸਰੋਤੇ ਆਪਣੀ ਨਿੱਜੀ ਜ਼ਿੰਦਗੀ ਦੇ ਆਧਾਰ ਤੇ ਸੋਚ ਸਕਦੇ ਹਨ।
ਜੀ, ਤੇ ਇਸੇ ਡੂੰਘੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਗਹਿਰੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ।
ਤੁਹਾਡਾ ਸਾਰਿਆਂ ਦਾ ਸੁਣਨ ਲਈ ਬਹੁਤ ਧੰਨਵਾਦ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।